ਯੁੱਧ ਨਸ਼ਿਆਂ ਵਿਰੁੱਧ ਪੰਜਾਬ ਸਰਕਾਰ ਦੇ ਏਜੰਡੇ ਤੇ ਮਾਨਯੋਗ ਡੀਜੀਪੀ ਪੰਜਾਬ ਜੀ ਦੇ ਦਿਸ਼ਾ ਨਿਰਦੇਸ਼ ਤੇ ਜ਼ਿਲ੍ਹਾ ਜਲੰਧਰ ਦਿਹਾਤੀ ਦੇ ਮਾਨਯੋਗ ਐਸਐਸਪੀ ਸਾਹਿਬ ਗੁਰਮੀਤ ਸਿੰਘ ਜੀ ਵੱਲੋਂ ਜ਼ਿਲ੍ਹੇ ਅੰਦਰ ਸਰਚ ਆਪਰੇਸ਼ਨ, ਕਾਸੋ ਆਪਰੇਸ਼ਨ ਦੀਆਂ ਹਦਾਇਤਾਂ ਜਾਰੀ ਕੀਤੀਆਂ ਸਨ, ਜਿਸ ਦੇ ਤਹਿਤ ਸਬ ਡਿਵੀਜ਼ਨ ਸ਼ਾਹਕੋਟ 'ਚ ਥਾਣਾ ਅਹ, ਮਾਡਲ ਥਾਣਾ ਸ਼ਾਹਕੋਟ ਦੇ ਮੁੱਖ ਅਫਸਰ ਇੰਸਪੈਕਟਰ ਬਲਿੰਦਰ ਸਿੰਘ ਵੱਲੋਂ ਵੱਖ-ਵੱਖ ਟੀਮਾਂ ਲੈ ਕੇ ਇਲਾਕੇ ਵਿੱਚ ਕਾਸੋ ਆਪਰੇਸ਼ਨ ਕੀਤਾ ਗਿਆ, ਜੋ ਇਸ ਆਪਰੇਸ਼ਨ ਦੇ ਅਹ, ਦੌਰਾਨ ਨਾਕੇ, ਅਹ, ਗਸ਼ਤਾਂ ਔਰ ਸਰਚ ਕੀਤੀ ਗਈ। ਦੌਰਾਨੇ ਨਾਕਾਬੰਦੀ ਅਹ, ਤਿੰਨ ਵੱਖ-ਵੱਖ ਜਗ੍ਹਾ ਤੋਂ ਸਾਡੇ ਕੋਲ ਰਿਕਵਰੀਆਂ ਹੋਈਆਂ ਹਨ, ਜਿਹਦੇ ਤਹਿਤ ਇੱਕ ਦੋਸ਼ੀ ਦੀਪਕ ਸ਼ਰਮਾ ਪੁੱਤਰ ਲੇਟ ਅਸ਼ੋਕ ਅਹ, ਕੁਮਾਰ ਵਾਸੀ ਰਾਮਗੜੀਆ ਮੁਹੱਲਾ ਸ਼ਾਹਕੋਟ ਕੋਲੋਂ ਸਤਵੰਜਾ ਗ੍ਰਾਮ ਹੈਰੋਇਨ, ਬਾਨਵੇਂ ਸੌ ਰੁਪਏ ਡਰੱਗ ਮਨੀ, ਇੱਕ ਇਲੈਕਟ੍ਰੋਨਿਕ ਕੰਡਾ ਤੇ ਇੱਕ ਉਹਦਾ ਮੋਟਰਸਾਈਕਲ ਜਿਹੜਾ ਬਰਾਮਦ ਹੋਇਆ। ਔਰ ਇਹ ਦੋਸ਼ੀ ਬੜਾ ਨੋਟੋਰੀਅਸ ਹੈਗਾ, ਇਹਦੀ ਡੀਪਲੀ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ ਔਰ ਇਹਦੇ ਇਹ ਸਮਾਨ ਇਹ ਕਿੱਥੋਂ ਲੈ ਕੇ ਆਇਆ, ਕਿਹੜੇ ਸਾਧਨ ਇਹਨੇ ਵਰਤੇ ਜਾਂ ਇਹਦੇ ਤੋਂ ਕਿਹੜੀ ਪ੍ਰਾਪਰਟੀ ਬਣਾਈ, ਉਹ ਡਿਊਰਿੰਗ ਇਨਵੈਸਟੀਗੇਸ਼ਨ ਵੈਰੀਫਾਈ ਕੀਤੀ ਜਾਊ। ਇਸੇ ਤਰ੍ਹਾਂ ਇੱਕ ਹੋਰ ਜਿਹੜਾ ਮੁਕੱਦਮਾ ਦਰਜ ਹੋਇਆ ਏਐਸਆਈ ਬੂਟਾ ਸਿੰਘ ਚੌਂਕੀ ਇੰਚਾਰਜ ਮਸੀਹਾਂ ਵੱਲੋਂ ਕਿ ਦੋਸ਼ੀ ਹਰਮਨਪ੍ਰੀਤ ਸਿੰਘ ਉਰਫ ਹੈਪੀ ਪੁੱਤਰ ਪਰਮਜੀਤ ਸਿੰਘ ਵਾਸੀ ਪਿੰਡ ਥਾਂ ਦਾਨੇਵਾਲ ਥਾਣਾ ਸ਼ਾਹਕੋਟ ਪਾਸੋਂ ਇੱਕ ਦੇਸੀ ਕੱਟਾ ਬੱਤੀ ਬੋਰ ਸਮੇਤ ਮੈਗਜ਼ੀਨ ਅਤੇ ਤਿੰਨ ਰੌਂਦ ਜਿੰਦਾ ਉਹ ਤੋਂ ਬਰਾਮਦ ਹੋਏ ਹਨ ਅਤੇ ਉਹਦਾ ਇੱਕ ਹੀਰੋ ਹੋਂਡਾ ਮੋਟਰਸਾਈਕਲ। ਇਸ ਦੋਸ਼ੀ ਦੇ ਖਿਲਾਫ ਪਹਿਲਾਂ ਵੀ ਵੱਖ-ਵੱਖ ਧਾਰਾਵਾਂ ਤਹਿਤ ਤਿੰਨ ਮੁਕੱਦਮੇ ਦਰਜ ਹਨ ਤੇ ਜੇਲ੍ਹ ਤੋਂ ਜ਼ਮਾਨਤ ਤੇ ਆਇਆ ਹੋਇਆ ਤੇ ਇਹਦੀ ਦਪ- ਅਹ ਜਿਹੜੀ ਤਫਤੀਸ਼ ਹੈ ਉਹ ਬੜੀ ਡੀਪਲੀ ਕੀਤੀ ਹੈ, ਕਰ ਰਹੇ ਹਾਂ ਕਿ ਵੈਪਨ ਕਿੱਥੇ ਉਹ ਲੈ ਕੇ ਆਇਆ, ਕਿੱਥੇ ਵਰਤਿਆ ਗਿਆ ਜਾਂ ਇਹਦੇ ਨਾਲ ਕੋਈ ਹੋਰ ਤਾਂ ਨਹੀਂ। ਇਹਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਅਹ ਅਗਲਾ ਰਿਮਾਂਡ ਹਾਸਲ ਕੀਤਾ ਜਾਊਗਾ। ਇਸੇ ਤਰ੍ਹਾਂ ਇੱਕ ਮੁਕੱਦਮਾ ਐਸਆਈ ਪੂਰਨ ਸਿੰਘ ਵੱਲੋਂ ਦਰਜ ਕੀਤਾ ਅਹ ਕਿ ਦੋਸ਼ੀ ਦਰਸ਼ਨ ਸਿੰਘ ਉਰਫ ਲੱਡੂ ਪੁੱਤਰ ਉੱਤਮ ਸਿੰਘ ਵਾਸੀ ਪਿੰਡ ਬਾਹੂਵਾਲ ਬਾਹੂਪੁਰ ਥਾਣਾ ਸ਼ਾਹਕੋਟ ਦੇ ਘਰ ਵਿੱਚੋਂ ਦੋ ਸੌ ਨੌਂ ਬੋਤਲਾਂ ਸ਼ਰਾਬ ਨਜਾਇਜ਼ ਦੇਸੀ ਜਿਹੜੀ ਬਰਾਮਦ ਹੋਈ ਆ ਔਰ ਇਹ ਦੋਸ਼ੀ ਵੀ ਜਿਹੜਾ ਘਰੋਂ ਫਰਾਰ ਆ ਤੇ ਇਹਦੇ ਖਿਲਾਫ ਪਹਿਲਾਂ ਵੀ ਪੰਜ ਮੁਕੱਦਮੇ ਦਰਜ ਹਨ ਤੇ ਇਹਦੀ ਜਿਹੜੀ ਹੈ ਡੀਪਲੀ ਇਨਵੈਸਟੀਗੇਸ਼ਨ ਕੀਤੀ ਜਾਊਗੀ। ਕਾਸੋ ਆਪਰੇਸ਼ਨ ਦੇ ਨਾਲ ਨਾਲ ਪੰਜਾਬ ਪੁਲਿਸ ਵੱਲੋਂ ਅਹ, ਅਭਿਆਨ ਜਿਹੜਾ ਯੁੱਧ ਨਸ਼ਿਆਂ ਦੇ ਵਿਰੁੱਧ ਜਿਹੜਾ ਚੱਲ ਰਿਹਾ, ਉਹਦੇ ਲਈ ਵੱਡੀਆਂ ਬਰਾਮਦੀਆਂ ਲਗਾਤਾਰ ਹੋ ਰਹੀਆਂ ਹਨ ਔਰ ਨਾਲ ਨਾਲ ਹੀ ਜਿਹੜੇ ਇਸ ਭਿਆਨਕ ਨਸ਼ੇ ਦੀ ਬਿਮਾਰੀ 'ਚ ਲਿਪਤ ਹੋ ਚੁੱਕੇ ਹਨ, ਉਹਨਾਂ ਪੀੜਤਾਂ ਨਾਲ, ਉਹਦੇ ਪਰਿਵਾਰਾਂ ਨਾਲ ਵੱਖ-ਵੱਖ ਸਮੇਂ ਜਿਹੜੀ ਕਾਉਂਸਲਿੰਗ ਕਰਕੇ ਉਹਨਾਂ ਨੂੰ ਮੋਟੀਵੇਟ ਕਰਕੇ ਅਹ, ਸਿਵਲ ਹਸਪੀਟਲ ਚੋਂ ਉਹਦਾ ਟ੍ਰੀਟਮੈਂਟ ਕਰਾਉਣ ਲਈ ਉਕਸਾਇਆ ਜਾ ਰਿਹਾ ਔਰ ਪਬਲਿਕ ਜਿਹੜੀ ਇਸ ਗੱਲ ਤੇ ਸਪੋਰਟ ਵੀ ਕਰ ਰਹੀ ਹੈ। ਨਾਲ ਨਾਲ ਇਸ ਬਿਮਾਰੀ ਅਮ, ਭਿਆਨਕ ਬਿਮਾਰੀ ਦਾ- ਦੀਆਂ ਅਲਾਮਤਾਂ ਬਾਰੇ ਵੀ ਪਬਲਿਕ ਨੂੰ ਵੱਖ-ਵੱਖ ਪਲੇਟਫਾਰਮ ਰਾਹੀਂ ਅ, ਜਾਗਰੂਕਤਾ ਫੈਲਾਈ ਜਾ ਰਹੀ ਹੈ। Thank you.